ਦਰਅਸਲ ਸੇਵਾ ਸੰਸਾਰ ਦੀ ਹੁੰਦੀ ਹੈ, ਨਿਰੰਕਾਰ ਦੀ, ਪ੍ਰਮਾਤਮਾ ਦੀ ਸੇਵਾ ਨਹੀਂ ਹੁੰਦੀ। ਪ੍ਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ। ਪ੍ਰਮਾਤਮਾ ਸੂਰਜ ਬਣ ਕੇ ਸਾਨੂੰ ਰੋਸ਼ਨੀ ਦੇ ਰਿਹਾ ਹੈ। ਪ੍ਰਮਾਤਮਾ ਪਾਣੀ ਬਣ ਕੇ ਸਾਡੀ ਪਿਆਸ ਪਿਆ ਬੁਝਾਉਂਦਾ ਹੈ। ਪ੍ਰਮਾਤਮਾ ਧਰਤੀ ਬਣ ਕੇ ਸਾਨੂੰ ਥਾਂ ਦਿੰਦਾ ਹੈ। ਪ੍ਰਮਾਤਮਾ ਅਗਨੀ ਬਣ ਕੇ ਸਾਨੂੰ ਜ਼ਿੰਦਗੀ ਦਿੰਦਾ ਹੈ। ਪ੍ਰਮਾਤਮਾ ਹਵਾ ਬਣ ਕੇ ਸਾਨੂੰ ਸਵਾਸ ਦਿੰਦਾ ਹੈ। ਸਾਡੀ ਸੇਵਾ ਪਿਆ ਕਰਦਾ। ਪਤਾ ਸੇਵਾ ਕਮਜ਼ੋਰ ਦੀ ਆਉਂਦੀ ਹੈ। ਹੁਣੇ ਹੀ ਮੈਂ ਅਰਜ਼ ਕੀਤੀ ਹੈ, ਬੱਚਾ ਕਮਜ਼ੋਰ ਹੈ, ਮਾਂ-ਬਾਪ ਸੇਵਾ ਪਏ ਕਰਦੇ ਨੇ, ਕਮਜ਼ੋਰ ਹੈ। ਹੁਣ ਬੱਚਾ ਤਾਕਤਵਰ ਹੋ ਗਿਆ, ਜਵਾਨ ਹੋ ਗਿਆ, ਮਾਂ-ਬਾਪ ਬੁੱਢੇ ਹੋ ਗਏ, ਕਮਜ਼ੋਰ ਹੋ ਗਏ, ਹੁਣ ਸੇਵਾ ਕਰ। ਸੇਵਾ ਕਮਜ਼ੋਰ ਦੀ ਆਉਂਦੀ ਹੈ। ਸੇਵਾ ਉਸ ਦੀ ਹੁੰਦੀ ਹੈ ਜੋ ਸਾਥੋਂ ਪਿੱਛੇ ਹੈ, ਕਿਸੇ ਵੀ ਤਲ ਤੇ ਪਿੱਛੇ ਰਹਿ ਗਿਆ ਹੋਵੇ। ਹਰ ਬੰਦਾ ਹਰ ਗੱਲ ਦੇ ਚ ਅੱਗੇ ਨਹੀਂ ਆਉਂਦਾ। ਉਹਦੀ ਸੇਵਾ ਕਰਨੀ ਹੈ ਤਾਂ ਕਿ ਬਰਾਬਰੀ ਤੇ ਆ ਜਾਏ। ਗਲਤੀ ਇਤਨੀ ਹੈ। ਸੇਵਾ ਸੰਸਾਰ ਦੇ ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ।